ਕਿੰਨੇ ਚੰਗੇ ਆ ਨਾ। ਚੱਲ ਸ਼ੁਕਰ ਹੈ ਰੱਬ ਦਾ। ਲੱਗਦਾ ਮੇਰੀ ਅੱਗੇ ਅੱਗੇ ਕਿਸਮਤ ਬੜੀ ਵਧੀਆ ਵਾ, ਜੋ ਮੈਨੂੰ ਇੰਨਾ ਵਧੀਆ ਪਰਿਵਾਰ ਮਿਲਿਆ ਤੇ ਇੰਨਾ ਵਧੀਆ ਜੀਵਨ ਸਾਥੀ ਮਿਲਿਆ ਹੈ। ਕਿੰਨਾ ਧਿਆਨ ਰੱਖਦੇ ਆ ਨਾ ਮੇਰੀਆਂ ਸਾਰੀਆਂ ਚੀਜ਼ਾਂ ਦਾ, ਮੇਰੇ ਖਾਣ ਦਾ, ਪੀਣ ਦਾ, ਪਾਉਣ ਦਾ, ਜਾਣ ਦਾ, ਹਰ ਚੀਜ਼ ਦਾ ਧਿਆਨ ਹੈ ਇਹਨਾਂ ਨੂੰ। ਇਹਨਾਂ ਨੂੰ ਇੱਥੋਂ ਤੱਕ ਵੀ ਧਿਆਨ ਆ ਕਿ ਮੇਰੀ ਸਟੱਡੀ ਵਿੱਚ ਛੁੱਟ ਗਈ ਸੀ, ਉਹਨੂੰ ਪੂਰਾ ਕਰਨਾ ਹੈ। ਬੜੀਆਂ ਘੱਟ ਕੁੜੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਇਹੋ ਜਿਹੇ ਹਸਬੈਂਡ ਮਿਲਦੇ ਆ। ਮੈਂ ਸੋਚਦੀ ਹੁੰਦੀ ਸੀ, ਪਤਾ ਨਹੀਂ ਮੇਰੀ ਕਿਸਮਤ 'ਚ ਰੱਬ ਨੇ ਸੁੱਖ ਲਿਖਿਆ ਕਿ ਨਹੀਂ ਲਿਖਿਆ। ਜੋ ਕੁਛ ਮੈਂ ਪਿੱਛੇ ਭੁਗਤ ਕੇ ਆਈ ਹਾਂ, ਮੈਂ ਪੂਰੀ ਤਰ੍ਹਾਂ ਟੁੱਟ ਗਈ ਸੀ। ਪਰ ਹੁਣ ਮੈਨੂੰ ਇਦਾਂ ਲੱਗਦਾ ਹੈ ਕਿ ਇੱਕ ਨਵੀਂ ਆਸ ਦੀ ਕਿਰਨ ਜਾਗ ਪਈ ਹੈ। ਸ਼ੁਕਰ ਹੈ ਰੱਬਾ ਤੇਰਾ, ਮੈਨੂੰ ਇੰਨਾ ਵਧੀਆ ਪਰਿਵਾਰ ਦਿੱਤਾ, ਕਿਸੇ ਦੀ ਨਜ਼ਰ ਨਾ ਲੱਗ ਜੇ। ਚੱਲ ਪੁੱਛਾਂ ਸਾਹਿਲ ਨੂੰ ਕਿੰਨੇ ਵਜੇ ਜਾਣਾ ਵਾ।
ਹਾਂਜੀ ਭਾਜੀ।
ਬੜਾ ਹੀਰੋ ਬਣੀ ਜਾਂਦਾ, ਕਿਹਦੀ ਤਿਆਰੀ ਆ?
ਕੁਛ ਕਾਲਜ ਚੱਲਾਂ ਸੀ, ਦੱਸੋ।
ਕਾਲਜ ਚੱਲਾਂ, ਇੱਕ ਕੰਮ ਹੀ ਕਰਦੇ ਯਾਰ।
ਮੈਂ ਹੁਣ ਤੁਹਾਡੇ ਕੰਮ ਹੀ ਕਰਦਾ ਰਵਾਂ? ਇਹਦਾ ਮਤਲਬ ਇਹ ਥੋੜੀ ਤੁਸੀਂ ਹੁਣ ਵਿਆਹ ਗਏ ਜੇ, ਹੁਣ ਆਪਣੇ ਕੰਮ ਆਪ ਕਰਨੇ ਸਿੱਖੋ ਆਪੇ।
ਮੈਂ ਤੇ ਤੂੰ ਕਿਹੜੀ ਮਾਮਾ ਇਹ ਮਿੱਟੀ ਦੀ ਟਰਾਲੀ ਸਟਾ ਦੇ ਲੱਗਾ, ਗੱਲ ਤਾਂ ਸੁਣ ਲੈ ਪਹਿਲਾਂ ਪੂਰੀ ਮੇਰੀ।
ਦੱਸੋ।
ਕੰਮ ਤੇਰੇ ਕਾਲਜ ਦਾ ਹੀ ਆ।
ਕਾਲਜ ਦਾ ਕਿਹੜਾ ਕੰਮ?
ਤੂੰ ਏਦਾਂ ਕਰ, ਆਪਣੀ ਭਾਬੀ ਨੂੰ ਕਾਲਜ ਲੈ ਜਾ, ਠੀਕ ਹੈ ਨਾ? ਉਹਦੀ ਪੜ੍ਹਾਈ ਜਿਹੜੀ ਆ ਫਿਰ ਤੋਂ ਸ਼ੁਰੂ ਕਰਾਉਣੀ ਮੈਂ।
ਚਾਲੂ ਕਰਨ ਲੱਗੇ ਭਾਬੀ ਦੀ ਪੜ੍ਹਾਈ?
ਹਾਂ।
ਭਾਜੀ, ਬਹੁਤ ਹੀ ਵਧੀਆ ਗੱਲ ਆ।
ਵਧੀਆ ਨਾ?
ਤੁਹਾਡੀ ਸੋਚ ਬਹੁਤ ਹੀ ਵਧੀਆ ਵਾ। ਨਹੀਂ ਤਾਂ ਅਕਸਰ ਕੀ ਹੁੰਦਾ ਵਾ, ਕੁੜੀਆਂ ਦੇ ਵਿਆਹ ਜਾਂਦੇ ਆ ਤੇ ਨਾਲ ਹੀ ਉਹਨਾਂ ਦੇ ਘਰ ਵਾਲੇ ਕਹਿੰਦੇ ਆ ਕਿ ਹਾਂ, ਹੁਣ ਤੂੰ ਕੁਝ ਨਹੀਂ ਕਰਨਾ ਤੇ ਘਰ ਦਾ ਹੀ ਸਾਂਭ।
ਤੇ ਭਰਾ ਕਿਹਦਾ ਫਿਰ ਮੈਂ? ਤੇਰਾ ਹੀ ਹੈ ਨਾ।
ਚਲੋ, ਮੈਂ ਭਾਬੀ ਨੂੰ ਲੈ ਜਾਣਾ ਹੁਣੇ।
ਹਾਂ।
ਠੀਕ ਹੈ।
ਠੀਕ ਹੈ।
ਮੰਮੀ ਨਾਲ ਹੋਈ ਗੱਲ?
ਸਾਰਿਆਂ ਨਾਲ ਗੱਲ ਹੋ ਗਈ ਹੈ।
ਉਹ ਭਾਜੀ, ਮੈਂ ਮੰਮੀ ਨਾਲ ਕਹਿਣਾ ਵਾ, ਮੰਮੀ ਨਾਲ ਕੀਤੀ ਗੱਲ ਕਿ ਨਹੀਂ?
ਉਹ ਯਾਰ, ਉਹ ਹਿਟਲਰ ਨਾਲ ਤੇ ਗੱਲ ਕਰੀ ਨਹੀਂ ਮੈਂ। ਚਲੋ ਉਹਨੇ ਕਿਹੜੀ ਨਾ ਕਰਨੀ ਹੈ, ਕਰ ਲੂੰਗਾ ਗੱਲ ਮੈਂ, ਕੋਈ ਨਹੀਂ।
ਕਰ ਲਿਆ ਹੁਣ ਫਿਰ।
ਆ ਤੂੰ ਆ ਕੰਮ ਕਰ ਜਾ ਕੇ ਆਪਣਾ, ਠੀਕ ਹੈ?
ਤੁਸੀਂ ਹੁਣ ਨਾ ਦੋਵੇਂ ਜਾਣੇ ਇੱਕੋ ਜਿਹੇ ਹੀ ਹੋ ਗਏ ਜੇ, ਨਾਲੇ ਡਿਸੀਜਨ ਲੈਣੇ ਦੋਨਾਂ ਨੇ ਸ਼ੁਰੂ ਕਰ ਦਿੱਤੇ ਆ। ਮੰਮੀ ਦਾ ਹੱਕ ਖਤਮ ਹੋ ਗਿਆ ਹੁਣ, ਮੰਮੀ ਦਾ ਕੋਈ ਮਤਲਬ ਨਹੀਂ ਰਿਹਾ ਤੁਹਾਨੂੰ।
ਮੰਮੀ ਤੈਨੂੰ ਪੁੱਛ ਕੇ ਗੱਲ ਕਰਨ ਦਾ ਯਾਰ ਕੋਈ ਸਾਰੀ ਗੱਲ।
ਤੇ ਭਾ ਤੇ ਟਿਊਸ਼ਨ ਤੇ ਤੂੰ ਲੈ ਕੇ ਆ ਕੇ ਮੇਰੇ ਲਾਗੇ ਬਹਿ ਕੇ ਦੱਸਣ ਡਿਆ ਮੈਨੂੰ ਤੂੰ। ਕਹਿੰਦਾ ਪੁੱਛ ਕੇ ਕੀਤਾ।
ਉਹ ਮੰਮੀ, ਹੁਣ ਬਸ ਵੀ ਕਰੋ ਨਾ ਯਾਰ, ਜੇ ਕਹਿ ਹੀ ਦਿੱਤਾ ਭਾਜੀ ਨੇ ਤੇ ਕਰ ਲੈਣ ਦੋ ਹਾਂ ਭਾਬੀ ਨੂੰ।
ਮੰਮੀ, ਮੇਰੀ ਗੱਲ ਸੁਣੋ, ਡਿਸੀਜਨ ਲੈ ਕੇ ਹੀ ਤੁਹਾਡੇ ਕੋਲ ਪੁੱਛਣ ਦਿਆ ਵਾਂ ਕਿ ਬਿਨਾਂ ਬਿਨਾਂ ਡਿਸੀਜਨ ਤੋਂ ਕਿੱਦਾਂ ਪੁੱਛ ਲੂੰਗਾ ਤੁਹਾਨੂੰ, ਦੱਸੋ।
ਨਾਲੇ ਹੱਲੇ ਕਿਹੜਾ ਤੁਸੀਂ ਚੌਂਕੇ ਚੜਾ ਹੀ ਦਿੱਤਾ ਭਾਬੀ ਨੂੰ।
ਤੇ ਚੌਂਕੇ ਚੜਾਓ, ਚੜਾਓ ਚੌਂਕੇ ਉਹਨੂੰ। ਪੰਜ ਫੁਲਕੇ ਬਣਾਵੇ ਤੇ ਕੜਾਹ ਬਣਾਵੇ ਪ੍ਰਸ਼ਾਦ ਤੇ ਤੁਹਾਨੂੰ ਖਵਾਵੇ, ਮੈਨੂੰ ਖਵਾਵੇ ਪੀਲੋ ਤੇ ਚੌਂਕੇ ਚੜ ਗਈ।
ਉਹ ਮੰਮੀ,
ਹੋਰ ਚੌਂਕੇ ਕਿੱਧਰ ਚੜਨਾ?
ਮੰਮੀ, ਕਿਹੋ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ? ਤੁਹਾਨੂੰ ਕੀ ਹੋ ਗਿਆ ਵਾ?
ਚਲ ਫੇਰ ਕਿਹੋ ਜਿਹੀਆਂ ਗੱਲਾਂ ਕਰਦੇ। ਅੱਜ ਕੱਲ੍ਹ ਤਾਂ ਤੁਹਾਨੂੰ ਮੇਰੀਆਂ ਗੱਲਾਂ ਵੀ ਨਹੀਂ ਚੰਗੀਆਂ ਲੱਗਦੀਆਂ ਹੁਣ। ਕਿਹੋ ਜਿਹੀਆਂ ਗੱਲਾਂ ਤੇ ਇਹੋ ਹੀ ਆ, ਚੌਂਕੇ ਹੋਰ ਕਿਸ ਤਰ੍ਹਾਂ ਚੜਾਈਦਾ ਮੈਨੂੰ ਦੱਸੋ।
ਯਾਰ ਤੂੰ ਸਮਝਾ ਤੂੰ, ਮੈਨੂੰ ਨਹੀਂ ਪਤਾ ਲੱਗਣ ਦਿਆ।
ਹੋਰ ਚੌਂਕੇ ਕਿਸ ਤਰ੍ਹਾਂ ਚੜਾਉਣਾ ਵਾ?
ਮੰਮੀ, ਉਹਦੀ ਵੀ ਕੋਈ ਰਸਮ ਹੁੰਦੀ ਆ, ਇਹ ਥੋੜੀ ਆ ਕਿ ਹੁਣ ਭਾਬੀ ਆਏ ਉਸੇ ਟਾਈਮ ਹੀ ਚੌਂਕੇ ਚਾੜ ਦੋ।
ਆ, ਤੇ ਫਿਰ ਤੁਸੀਂ ਰੋਟੀ ਪਾਣੀ ਪਕਾਉਣਾ, ਜੇ ਉਹਨੇ ਬਾਹਰ ਅੰਦਰ ਜਾਣਾ ਤੇ ਚੌਂਕੇ ਚੜੂਗੀ ਤੇ ਜਾਊਗੀ ਉਹ ਵੀ।
ਮੰਮੀ, ਮੇਰੇ ਨਾਲ ਤੁਹਾਡੀਆਂ ਗੱਲਾਂ ਬਿਲਕੁਲ ਨਹੀਂ ਸਮਝ ਆਉਂਦੀਆਂ। ਇਹੀ ਜਦੋਂ ਦੀਦੀ ਨੂੰ ਚੌਂਕੇ ਚੜਾਉਣਾ ਸੀ ਨਾ, ਉਦੋਂ ਤੁਸੀਂ ਆਪ ਦੀਦੀ ਨੂੰ ਫੋਨ ਕਰਕੇ ਕਿਹਾ ਸੀ ਕਿ ਉਹਨਾਂ ਨੂੰ ਕਹੀਂ ਕਿ ਪੂਰੇ ਰੀਤੀ ਰਿਵਾਜ ਨਾਲ ਚੌਂਕੇ ਚੜਾਵੇ, ਨਾਲੇ ਕੜਾਹ ਬਣਾਵੇ, ਖੀਰ ਬਣਾਵੇ, ਹੋਰ ਵੀ ਪਤਾ ਨਹੀਂ ਕਿੰਨਾ ਕੁਝ ਕਿਹਾ ਸੀ ਤੁਸੀਂ। ਤਾਂ ਹੁਣ ਤੁਸੀਂ ਭਾਬੀ ਵੇਲੇ ਕਹਿੰਦੇ ਪੰਜ ਫੁਲਕੇ ਬਣਾ, ਕੜਾਹ ਬਣਾ ਤੇ ਚੌਂਕੇ ਚੜ ਗਈ ਉਹ।
ਜਦੋਂ ਤੁਸੀਂ ਆਂਦੇ ਹੋ ਵੀ ਉਹਨੇ ਕਾਲਜ ਜਾਣਾ ਵਾ, ਹਨਾ, ਮੇਰੇ ਨਾਲ ਜਾਣਾ, ਤੇ ਚੌਂਕੇ ਚੜੂਗੀ ਤੇ ਆਊਗੀ ਜਾਊਗੀ ਫੇਰ ਹੀ ਕੰਮ ਕਰੂਗੀ ਨਾ ਉਹ। ਤੇ ਜਦੋਂ ਕਾਹਲੀ ਕਾਹਲੀ ਚੌਂਕੇ ਚੜਾਉਣਾ ਫਿਰ ਇਸ ਤਰ੍ਹਾਂ ਦਾ ਹੀ ਚੜਾਈਦਾ। ਜਦੋਂ ਪਿਆਰ ਨਾਲ ਘਰੇ ਰਹਿਣਾ ਹੋਵੇ ਨਾ, ਫਿਰ ਚਾਰ ਜਣੇ ਸੱਦੀ ਦੇ ਆ।
ਮੰਮੀ, ਕਿੰਨੀ ਕੁ ਦੇਰ ਬਾਹਰ ਰਹਿਣਾ ਵਾ? 2 ਘੰਟਿਆਂ ਦੀ ਗੱਲ ਆ, 2 ਘੰਟਿਆਂ ਵਿੱਚ ਕਿਹੜੀ ਆਫਤ ਆ ਚੱਲੀ ਘਰ ਵਿੱਚ?
ਤੇ ਫਿਰ 2 ਘੰਟੇ ਰਹਿਣਾ ਤੇ ਘਰ ਰਹੂਗੀ ਤੇ ਫਿਰ 10 ਜਣੇ ਸੱਦੂਗੀ, ਫਿਰ ਹੀ ਰੋਟੀ ਪੱਕੂਗੀ ਨਾ।
ਤੇ ਮੰਮੀ, ਉਹਨੇ ਕਿਹੜੀ ਕੱਲੀ ਜਾਣਾ, ਨਾਲੇ ਇਹਦੇ ਨਾਲ ਹੀ ਜਾਣਾ ਵਾ, ਇਹਦੇ ਨਾਲ
ਆਹੋ।
ਉਹ ਕੱਲੀ ਜਾਣ ਦੀ ਨਹੀਂ ਗੱਲ ਭਰਾ, ਕੱਲੀ ਜਾਣ ਦੀ ਨਹੀਂ ਗੱਲ।
ਜਾਣਾ, ਇਹਦੇ ਨਾਲ ਹੀ ਆ ਜਾਣਾ ਵਾ। ਮੰਮੀ, ਮੇਰਾ ਡਿਸੀਜਨ ਇਹੋ ਜਿਹਾ ਬਸ, ਮੈਂ ਉਹਨੂੰ ਸਟੱਡੀ ਕਰਾਉਣੀ ਤੇ ਕਰਾਉਣੀ ਕਰਾਉਣੀ ਬਸ। ਬਾਕੀ ਵੇਖ ਤੁਸੀਂ ਜਿਹੜਾ।
ਨਹੀਂ, ਹੁਣ ਤਾਂ ਤੁਸੀਂ ਡਿਸੀਜਨ ਲੈਣਾ ਹੀ ਆ, ਮਾਂ ਤੋਂ ਬਗੈਰ ਡਿਸੀਜਨ ਲੈਣੇ ਆ। ਹੁਣ ਡਿਸੀਜਨਾਂ ਜੋਗੇ ਹੋ ਗਏ ਤੁਸੀਂ ਦੋਵੇਂ ਜਣੇ।
ਮੰਮੀ, ਇਹਦੇ ਵਿੱਚ ਗਲਤ ਵੀ ਕੀ ਆ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ।
ਇਹ ਚ ਸਹੀ ਵੀ ਕੀ ਆ, ਮੈਨੂੰ ਇਹ ਦੱਸ ਪਹਿਲਾਂ। ਮੈਨੂੰ ਤਾਂ ਸਹੀ ਕੁਛ ਵੀ ਨਹੀਂ ਲੱਗਦਾ।
ਮੰਮੀ, ਮੇਰਾ ਤਾਂ ਭਾਈ ਦਾ ਹੀ ਡਿਸੀਜਨ ਆ, ਭਾਬੀ ਨੂੰ ਤਾਂ ਕੰਪਲੀਟ ਕਰਨੀ ਚਾਹੀਦੀ ਆਪਣੀ ਪੜ੍ਹਾਈ।
ਮੈਂ ਮੈਂ ਤੁਹਾਨੂੰ ਕਹਿ ਤਾ ਵੀ ਤੁਸੀਂ ਹੁਣ ਡਿਸੀਜਨ ਲੈਣ ਜੋਗੇ ਹੋ ਗਏ ਹੋ, ਮਾਂ ਦੀ ਲੋੜ ਨਹੀਂ ਹੁਣ ਤੁਹਾਨੂੰ।
ਭਾਜੀ, ਮੰਮੀ, ਕੀ ਤੁਸੀਂ ਲੜੀ ਜਾਂਦੇ ਜੇ? ਉਹ ਜੋ ਵੀ ਹੱਲ ਕਰਨਾ ਨਾ ਪਿਆਰ ਨਾਲ ਕਰੋ, ਐਵੇਂ ਲੜਨ ਦਾ ਕੋਈ ਫਾਇਦਾ ਨਹੀਂਗਾ।
ਯਾਰ ਪਿਆਰ ਨਾਲ ਹੀ ਹੱਲ ਕਰਨ ਦੇ ਆ ਆਪਾਂ ਤਾਂ, ਕੋਈ ਜ਼ਿਆਦਾ ਗੱਲ ਕਹੀ ਨਹੀਂ ਆ, ਬਸ ਇੰਨਾ ਕਿਹਾ ਵਾ ਕਿ ਉਹਦੀ ਸਟੱਡੀ ਕੰਪਲੀਟ ਕਰ ਲਈ, ਵਿੱਚ ਉਹਦੀ ਰਹਿ ਗਈ ਵਿਚਾਰੀ ਦੀ।
ਤੁਸੀਂ ਵੀ ਮੰਨ ਜਾਓ ਨਾ ਮੰਮੀ।
ਆ ਕੀ ਆ ਮੰਮੀ? ਚੁੱਲ੍ਹੇ ਤੇ ਚੜਾਇਆ ਨਹੀਂ ਉਹਨੂੰ ਪਹਿਲਾਂ ਤੇ ਰੋਟੀ ਇਦਾਂ ਬਣਾ ਕੇ ਲੈ ਆਈ ਆ।
ਹੁਣ ਖਾ ਕੇ ਜਾ, ਬਣਾ ਕੇ ਲਿਆਈਏ ਤੇ ਚੱਲ ਪਿਆ ਉਤਰਾ ਹੀ। ਚੱਲ ਸਾਹਿਲ, ਤੂੰ ਖਾ ਲਾ, ਆ ਫੜ।
ਮੈਂ ਨਹੀਂ ਖਾਣੀ ਮੰਮੀ।
ਜੇ ਉਹਨੇ ਰੋਟੀ ਬਣਾਈ ਆ ਤੇ ਦੋਵੇਂ ਨੱਕ ਮੂੰਹ ਮਰੋੜ ਕੇ ਤੇ ਚਲੇ ਗਏ ਆ, ਤੇ ਮਾਂ ਬਣਾਉਂਦੀ ਤੂੰ ਇਹ ਖਾ ਲੈਣੀਆਂ ਸੀ ਇਹਨਾਂ ਨੇ।
ਉਹ ਮੰਮੀ, ਜਿਵੇਂ ਤੁਹਾਨੂੰ ਸਹੀ ਲੱਗਦਾ ਨਾ ਉਵੇਂ ਕਰੋ।
ਤੇ ਰੋਟੀ ਤੇ ਖਾਓ, ਉਹਨੇ ਬਣਾਈ ਆ। ਜਿੱਦਾਂ ਲੱਗਦਾ ਨਾ ਕਦੀ ਰੋਟੀ ਨਹੀਂ ਖਾਣੀ ਅੱਗੋਂ ਤੋਂ। ਫੜ ਪੁੱਤ, ਤੂੰ ਰੱਖ ਦੇ ਅੰਦਰ, ਨਹੀਂ ਖਾਂਦੇ ਤੇ ਕੋਈ ਗੱਲ ਨਹੀਂ।
ਮੰਮੀ, ਤੁਸੀਂ ਖਾ ਲਓ, ਕੋਈ ਨਹੀਂ।
ਇਸ ਤਰ੍ਹਾਂ ਹੀ ਚੌਂਕੇ ਚੜੀਦਾ, ਹੋਰ ਕਿੱਧਰ ਚੌਂਕੇ ਚੜੀਦਾ? ਵਾਜਿਆਂ ਨਾ ਮੈਂ ਚੌਂਕੇ ਚੜਾ ਇਹਨੂੰ। ਚੰਗੀ ਭਲੀ ਚੌਂਕੇ ਚੜ ਕੇ ਵਿਚਾਰੀ ਰੋਟੀ ਬਣਾ ਕੇ ਲਿਆਈ, ਇਹਨਾਂ ਦੀ ਇੰਨੀ ਆਕੜ, ਇਹ ਰੋਟੀ ਨਹੀਂ ਖਾ ਗਏ। ਨਾ ਖਾਓ, ਮੈਂ ਤਾਂ ਖਾਵਾਂ ਹਾਂ।
ਕੀ ਹੋਇਆ ਜੀ? ਇੰਨਾ ਗੁੱਸਾ ਕਾਹਤੋਂ ਕਰਦੇ ਪਏ ਜੀ?
ਵੇਖ ਲਿਆ, ਸੁਣੀਆਂ ਮੰਮੀ ਦੀਆਂ ਗੱਲਾਂ?
ਓਹੋ ਯਾਰ, ਇੰਨੀ ਕੁ ਗੱਲ ਦੀ ਕਿਹੜੀ ਗੱਲ ਆ? ਕਾਲਜ ਵਾਸਤੇ ਹੀ ਤੇ ਮਨਾ ਕਰਨ ਦੇ ਆ, ਫਿਰ ਕੀ ਹੋਇਆ? ਦੱਸੋ, ਮੈਂ ਹੁਣ ਸਟੱਡੀ ਕਰਕੇ ਕਿੱਧਰ ਜਾਣਾ ਵਾ? ਅੱਛਾ, ਮੇਰੀ ਗੱਲ ਸੁਣੋ ਧਿਆਨ ਨਾਲ, ਕੁੜੀਆਂ ਕਿਉਂ ਪੜ੍ਹਦੀਆਂ ਵਾ ਤੁਹਾਨੂੰ ਪਤਾ? ਕਿਉਂ ਪੜ੍ਹਦੀਆਂ ਐ? ਬੋਲੋ। ਕੁੜੀਆਂ ਤਾਂ ਹਾਂ, ਕਿਉਂ ਪੜ੍ਹਦੀਆਂ?
ਪਤਾ ਹੀ ਆ ਤੈਨੂੰ ਕਿਉਂ ਪੜ੍ਹਦੀਆਂ।
ਕੁੜੀਆਂ ਤਾਂ ਪੜ੍ਹਦੀਆਂ ਵਾ ਕਿ ਸਾਨੂੰ ਵਧੀਆ ਜੀਵਨ ਸਾਥੀ ਮਿਲੇ, ਵਧੀਆ ਘਰ ਮਿਲੇ, ਹਨਾ, ਵਧੀਆ ਪਰਿਵਾਰ ਮਿਲੇ ਤੇ ਆਪਾਂ ਖੁਸ਼ ਰਹੀਏ, ਹਨਾ। ਮੈਨੂੰ ਤੇ ਰੱਬ ਨੇ ਆਲਰੇਡੀ ਸਾਰਾ ਕੁਝ ਦੇਤਾ ਪਹਿਲਾਂ ਹੀ। ਤੁਸੀਂ ਇੰਨੇ ਵਧੀਆ ਹੋ, ਪਰਿਵਾਰ ਇੰਨਾ ਵਧੀਆ ਵਾ, ਘਰ-ਬਾਰ ਇੰਨਾ ਵਧੀਆ ਵਾ, ਤੇ ਮੈਂ ਤੇ ਬਸ ਸਾਂਭਣਾ ਹੀ ਆ, ਸਾਰਾ ਕੁਝ ਪਹਿਲਾਂ ਹੀ ਬਣਿਆ ਹੋਇਆ ਵਾ। ਮੈਂ ਸਟੱਡੀ ਕਰਕੇ ਕਿੱਧਰ ਜਾਣਾ ਦੱਸੋ? ਮੇਰੀ ਗੱਲ ਸੁਣ ਲਓ, ਜੇ ਮੰਮੀ ਜੀ ਨਹੀਂ ਮੰਨਦੇ ਪਏ ਤੇ ਤੁਸੀਂ ਉਹਨਾਂ ਨੂੰ ਫੋਰਸ ਨਹੀਂ ਕਰਨਾ ਹੈਗਾ, ਠੀਕ ਹੈ? ਜਿੱਦਾਂ ਉਹ ਕਹਿੰਦੇ ਆ ਤੁਸੀਂ ਉਦਾਂ ਕਰਨਾ ਵਾ। ਉਹ ਇਹ ਨਾ ਕਹਿਣ ਕਿ ਕੱਲ੍ਹ ਇਹਦਾ ਵਿਆਹ ਹੋਇਆ ਵਾ ਤੇ ਅੱਜ ਮਨ ਮਰਜ਼ੀਆਂ ਕਰਨ ਲੱਗ ਪਿਆ ਵਾ। ਮੈਂ ਇਹੋ ਜਿਹੀ ਕੋਈ ਗੱਲ ਨਹੀਂ ਸੁਣਨਾ ਚਾਹੁੰਦੀ।
ਉਹ ਤੇ ਗੱਲ ਸਹੀ ਹੈ ਤੇਰੀ ਸ਼ਮੀ, ਪਰ ਮੈਂ ਚਾਹਣਾ ਵਾ ਕਿ ਤੇਰੀਆਂ ਰੀਝਾਂ ਪੂਰੀਆਂ ਹੋਣ। ਮੈਨੂੰ ਪਤਾ ਤੂੰ ਪੜ੍ਹਨਾ ਚਾਹੁੰਦੀ ਆ। ਤੂੰ ਕਿਉਂ ਇਦਾਂ ਦੀ ਗੱਲਾਂ ਕਰਨ ਲੱਗੀ ਹੈ?
ਮੇਰੀ ਗੱਲ ਸੁਣੋ, ਤੁਸੀਂ ਜੋਸ਼ੀ ਜੇ? ਹੈਂ, ਜੋਸ਼ੀ ਜੇ?
ਜੋਸ਼ੀ ਤੇ ਨਹੀਂ ਆ, ਪਰ ਮੈਨੂੰ ਪਤਾ ਵਾ।
ਯਾਰ, ਮੈਂ ਪੜ੍ਹਨਾ ਚਾਹੁੰਦੀ ਆ, ਪਰ ਮੈਂ ਤੁਹਾਨੂੰ ਇਹ ਕਹਿਣ ਡਈ ਆ ਕਿ ਵੇਖੋ, ਜੇ ਮੰਮੀ ਜੀ ਕਹਿਣ ਡੇ ਆ ਨਾ ਵੀ ਹਾਂ ਵੀ ਚਲੋ ਘਰ ਦਾ ਕੰਮ ਕਾਰ ਸਾਂਭਣਾ ਵਾ, ਘਰ ਸਾਂਭਣਾ ਵਾ, ਪੜ੍ਹ ਕੇ ਵੀ ਤੇ ਮੈਂ ਘਰ ਹੀ ਸਾਂਭਣਾ ਵਾ। ਆਪਾਂ ਵੱਡਿਆਂ ਦੀ ਗੱਲ ਮੰਨਣੀ ਆ, ਸਮਝੋ ਨਾ ਇਹਨਾਂ ਚੀਜ਼ਾਂ ਨੂੰ।
ਤੇ ਫਿਰ ਮੈਂ ਵੀ ਤਾਂ ਇਹੋ ਚਾਹਣਾ ਵਾ, ਘਰ ਤੇ ਸਾਹਮਣੇ ਹੀ ਸਾਹਮਣਾ ਵਾ, ਪਰ ਤੇਰੀ ਪੜ੍ਹਾਈ ਨਾਲ ਕੰਪਲੀਟ ਹੋ ਜਾਵੇ ਤੇ ਉਹਦੇ ਵਿੱਚ ਕੀ ਮਾੜਾ ਵਾ?
ਓਹੋ, ਮੈਂ ਪੜ੍ਹਾਈ ਕਰਕੇ ਕੀ ਕਰਨਾ ਵਾ? ਇਹੋ ਤੇ ਤੁਹਾਨੂੰ ਸਮਝਾਉਣ ਦੀ ਮੈਂ ਕੋਸ਼ਿਸ਼ ਕਰਨ ਦੀ ਆ ਕਿ ਮੈਂ ਪੜ੍ਹਨਾ ਹੀ ਨਹੀਂ ਆ। ਵੈਸੇ ਵੀ ਜਦੋਂ ਤੁਸੀਂ ਚਲ ਗਏ ਨਾ ਤੇ ਮੇਰਾ ਇਰਾਦਾ ਹੀ ਬਦਲ ਗਿਆ, ਮੈਂ ਤੇ ਆਪ ਹੀ ਨਾ ਕਰ ਦੇਣੀ ਸੀ। ਤੇ ਚੱਲ ਚੰਗਾ ਹੋ ਗਿਆ ਮੰਮੀ ਜੀ ਨੇ ਨਾ ਕਰਤੀ, ਮੇਰਾ ਨਹੀਂ ਮਨ ਕਰਨ ਡਿਆ ਮਾਸਾ ਵੀ। ਪਤਾ ਕੀ ਆ ਯਾਰ, ਅੱਗੇ ਘਰ ਦਾ ਕੰਮ ਵੀ ਮੈਂ ਕਰਦੀ ਰਹੀ ਹੈਂ, ਕਾਲਜ ਵੀ ਜਾਂਦੀ ਰਹੀ, ਫੇਰ ਆਣ ਕੇ ਮੈਂ ਘਰ ਦਾ ਕੰਮ ਕਰਨਾ, ਫਿਰ ਮੈਂ ਪੜ੍ਹਾਈ ਕਰਨੀ, ਪਤਾ ਮੈਂ ਕਿੰਨਾ ਸਟਰਗਲ ਕਰਦੀ ਰਹੀ ਆ। ਤੇ ਹੁਣ ਸੁਣੋ, ਹੁਣ ਮੈਨੂੰ ਮਹਾ ਮੌਕਾ ਮਿਲਿਆ ਵਾ ਕਿ ਮੈਂ ਆਰਾਮ ਨਾਲ ਬਹਿ ਕੇ ਰੋਟੀ ਪਾਣੀ ਬਣਾ ਕੇ ਤੇ ਤੁਹਾਨੂੰ ਦਵਾਂ ਸਾਰਿਆਂ ਨੂੰ ਤੇ ਆਪ ਖਾਵਾਂ।
ਅੱਛਾ ਜੀ।
ਤੇ ਮੈਂ ਨਹੀਂ ਜੇ ਹੁਣ ਪੰਗੇ ਪੁੰਗੇ ਕਰਨੇ, ਮੇਰੀ ਗੱਲ ਸੁਣ ਲਓ, ਇਹ ਮੇਰਾ ਪ੍ਰੋਮਿਸ ਆ ਤੁਹਾਡੇ ਨਾਲ। ਮੈਂ ਤੁਹਾਨੂੰ ਕਹਿਣਾ ਸੀ, ਉਹ ਚੰਗਾ ਆ, ਅੱਗੋਂ ਤੁਸੀਂ ਮੰਮੀ ਜੀ ਲਾਗੇ ਪੈ ਗਏ, ਅੱਗੋਂ ਮੰਮੀ ਜੀ ਨੇ ਕਹਿਤਾ। ਗੱਲ ਤੇ ਨਹੀਂ ਆ, ਮੇਰਾ ਖੁਦ ਦਾ ਵੀ ਇਹੋ ਡਿਸੀਜਨ ਹੈ ਹੁਣ।
ਤੇਰਾ ਵੀ ਮੈਨੂੰ ਸਮਝ ਨਹੀਂ ਲੱਗਦੀ ਤੇਰੀ ਗੱਲ। ਚੱਲ।
ਤੁਸੀਂ ਤੇ ਐਵੇਂ ਟੈਨਸ਼ਨ 'ਚ ਪੈ ਜਾਂਦੇ ਜੇ। ਹੁਣ ਮੰਮੀ ਨੂੰ ਚੰਗੀ ਤਰ੍ਹਾਂ ਬੁਲਾਇਓ, ਸੁਣ ਲਈ ਗੱਲ?
ਠੀਕ ਆ।
ਹਾਂ, ਚੰਗੀ ਤਰ੍ਹਾਂ ਬੁਲਾਇਓ ਮੰਮੀ ਨੂੰ। ਚਲੋ ਠੀਕ ਹੈ, ਮੈਂ ਵੇਖਾਂ ਕੰਮ।
ਚੱਲੀਏ। ਮੈਨੂੰ ਪਾਗਲ ਸਮਝਦੀ ਆ ਤੂੰ? ਮੰਮੀ ਜੀ ਨੇ ਗੱਲਾਂ ਤਾਂ ਦਿਲ ਤੇ ਲਾਈਆਂ, ਮੈਨੂੰ ਪਤਾ। ਠੀਕ ਹੈ ਨਾ? ਨਾਲੇ ਸਾਰੀ ਗੱਲ ਤੇਰੇ ਮੂੰਹੋਂ ਨਿਕਲ ਗਈ ਹੈ। ਨਾਲੇ ਕੁੜੀਆਂ, ਇਹ ਕਿੱਥੇ ਲਿਖਿਆ ਕਿ ਘਰ ਦਾ ਕੰਮ ਕਰਨ ਤੇ ਪੜ੍ਹਾਈ ਨਾ ਕਰਨ? ਨਾਲੇ ਪੜ੍ਹਾਈ ਕਰਕੇ ਕੁੜੀਆਂ ਕਿੱਥੋਂ ਕਿੱਥੋਂ ਤੱਕ ਮੁਕਾਮ ਤੱਕ ਪਹੁੰਚ ਗਈਆਂ, ਮੈਨੂੰ ਸਾਰਾ ਪਤਾ। ਕੋਈ ਨਹੀਂ, ਪਰ ਮੈਂ ਫਿਰ ਵੀ ਸ਼ੰਮੀ ਕੋਸ਼ਿਸ਼ ਕਰੂੰਗਾ ਤੈਨੂੰ ਹਰ ਖੁਸ਼ੀ ਦੇ ਸਕਾਂ।
ਡਰਾ ਕੇ ਰੱਖਤਾ ਮੈਨੂੰ।
ਇੱਥੇ ਬੈਠੀ ਤੂੰ, ਪੂਰਾ ਕੋਲੇ ਲੱਭ ਲਿਆ ਮੈਂ।
ਵੈਸੇ ਹੀ ਮੇਰਾ ਮਨ ਜਿਹਾ ਇਕੱਲੇ ਤੇ ਬਹਿਣ ਤੇ ਮੈਂ ਇੱਥੇ ਆ ਗਈ।
ਤੂੰ ਤਾਂ ਕੱਲੀ ਕਦੀ ਬਹਿਨੀ ਨਹੀਂ ਹੁੰਦੀ।
ਵੈਸੇ।
ਦੱਸ ਸਿਮਰਤ, ਕੀ ਆ ਤੈਨੂੰ? ਮੈਂ ਬੜੇ ਦਿਨਾਂ ਤੋਂ ਵੇਖਣ ਡਿਆ ਵਾਂ, ਤੂੰ ਚੁੱਪ ਚੁੱਪ ਆ।
ਕੁਝ ਨਹੀਂ।
ਨਾ ਤੂੰ ਕੰਟੀਨ 'ਚ ਹੁੰਦੀ ਆ, ਨਹੀਂ ਤਾਂ ਤੈਨੂੰ ਪਤਾ ਹੀ ਆ, ਜਦੋਂ ਸਿਮਰਤ ਆ ਜਾਏ ਕੰਟੀਨ ਵਿੱਚ ਰੌਣਕਾਂ ਲੱਗ ਜਾਂਦੀਆਂ।
ਵੈਸੇ ਯਾਰ ਪੇਪਰ ਹੋਣ ਵਾਲੇ ਉਹਨਾਂ ਦੀ ਤਿਆਰੀ ਕਰਨੀ ਤੇ ਮੈਂ ਤੁਹਾਨੂੰ ਪਤਾ ਪੜ੍ਹ ਲੈਣਾ ਚਾਹੀਦਾ ਵਾ।
ਪੜ੍ਹਨਾ ਉਹ ਵੀ ਤੂੰ? ਸਾਡੇ ਵਰਗਿਆਂ ਨੂੰ ਪੜ੍ਹਨ ਤੋਂ ਹਟਾ ਕੇ ਆਪ ਤੂੰ ਹੁਣ ਪੜ੍ਹਨ ਲੱਗ ਪਈ ਆ। ਦੱਸ ਮੈਨੂੰ ਕੀ ਹੈ ਵਾ?
ਏਦਾਂ ਦੀ ਕੋਈ ਗੱਲ ਏਦਾਂ ਦੀ ਕੋਈ ਗੱਲ ਨਹੀਂ ਯਾਰ, ਮੈਂ ਪੜ੍ਹ ਲੈਣਾ ਚਾਹੀਦਾ, ਪੇਪਰ ਆਉਣ ਵਾਲੇ ਆ।
ਮੈਨੂੰ ਪਤਾ ਕਿੰਨਾ ਕੁ ਪੜ੍ਹਨਾ ਤੂੰ। ਦੱਸ ਕੀ ਗੱਲ ਆ?
ਗੱਲ ਕੁਝ ਨਹੀਂ ਆ, ਤੁਸੀਂ ਦੱਸੋ ਕਿੱਥੋਂ ਆਏ ਜੇ?
ਮੈਂ ਘਰੋਂ ਹੀ ਆਉਣਾ, ਮੈਂ ਕਿੱਥੋਂ ਆਉਣਾ?
ਹੋਰ?
ਬਸ ਵਧੀਆ।
ਸਿਮਰਤ, ਕੀ ਹੈਗਾ ਉੱਥੇ? ਅੱਛਾ, ਜਿਵੇਂ ਤੂੰ ਫਰੈਂਕ ਆ, ਹਰ ਇੱਕ ਗੱਲ ਤੇ ਆਪਾਂ ਕਰ ਲੈਂਦੇ ਹਾਂ ਇੱਕ ਦੂਜੇ ਨਾਲ। ਤੇ ਮੈਨੂੰ ਇਹ ਦੱਸ, ਕਿਤੇ ਤੇਰਾ ਪਿਆਰ ਪਿਊਰ ਵਾਲਾ ਤੇ ਨਹੀਂ ਕੋਈ ਚੱਕਰ?
ਪਿਆਰ ਉਹ ਵੀ ਮੇਰੀ ਕਿਸਮਤ 'ਚ।
ਚੱਲ ਸਿਮਰਤ, ਤੂੰ ਮੈਨੂੰ ਦੱਸ ਸਕਦੀ ਆ ਜੇ ਕੋਈ ਇਦਾਂ ਦੀ ਗੱਲ ਆ। ਚੱਲ ਇੱਕ ਦੋਸਤ ਹੋਣ ਦੇ ਨਾਤੇ ਮੈਂ ਤੇਰੀ ਹੈਲਪ ਹੀ ਕਰ ਦੂੰਗਾ।
ਛੱਡ ਇਹ ਤੇ ਸਾਰੀਆਂ ਗੱਲਾਂ, ਹੋਰ ਦੱਸ ਦੀਦੀ ਦਾ ਕੀ ਹਾਲ ਆ?
ਦੀਦੀ ਬਹੁਤ ਵਧੀਆ।
ਉਹਨਾਂ ਨੇ ਸਟੱਡੀ ਨਹੀਂ ਕੰਪਲੀਟ ਕਰਨੀ?
ਕੀ ਪਤਾ ਯਾਰ, ਆ ਮੀਆਂ ਬੀਬੀ ਦਾ ਆਪਸੀ ਮੈਟਰ ਆ। ਕਹਿਣ ਤੇ ਦੇ ਸੀ ਭਾਜੀ ਕਿ ਉਹਨਾਂ ਨੂੰ ਕਰਾਉਣੀ ਆ, ਬਾਕੀ ਹੁਣ ਪਤਾ ਨਹੀਂ, ਮੰਮੀ ਨਾਲ ਗੱਲ ਕਰਨਗੇ, ਫਿਰ ਜੋ ਮੰਮੀ ਦਾ ਫੈਸਲਾ ਹੋਊਗਾ ਉਸ ਹਿਸਾਬ ਨਾਲ ਹੀ ਹੋਊ ਸਾਰਾ ਕੁਝ।
ਵੈਸੇ ਕਰ ਲੈਣੀ ਚਾਹੀਦੀ ਕਿਉਂਕਿ ਤੁਹਾਨੂੰ ਪਤਾ ਕੰਪਲੀਟ ਹੋਈ ਤੇ ਵਧੀਆ ਰਹਿੰਦਾ ਸਗੋਂ।
ਕਰਨੀ ਤੇ ਚਾਹੀਦੀ ਆ, ਭਾਜੀ ਵੀ ਇਹੀ ਕਹਿੰਦੇ ਸੀ।
ਹੂੰ ਹੂੰ ਹੂੰ।
ਹੁਣ ਇੱਕ ਵਾਰੀ ਮੰਮੀ ਨਾਲ ਗੱਲ ਕਰਨਗੇ ਨਾ, ਫੇਰ ਹੀ ਆ ਮੰਮੀ ਹਾਂ ਜਾਂ ਨਾ ਜੋ ਵੀ ਕਹਿਣਗੇ।
ਚਲੋ ਵੇਖ ਲਿਓ ਜਿੱਦਾਂ ਤੁਹਾਨੂੰ ਸਹੀ ਲੱਗਦਾ।
ਸੀਮਾ ਨੂੰ ਪੁੱਛਾਂ, ਪਹੁੰਚ ਗਈ ਹੈ ਨਾ ਠੀਕ ਠਾਕ? ਫੋਨ ਨਹੀਂ ਕੀਤਾ ਇਹਨੇ ਕਮਲੀ ਨੇ ਜਾ ਕੇ। ਸੋਫੇ ਤੇ ਕਿੰਨੀ ਮਿੱਟੀ ਪਈ ਪਈ ਹੈ। ਸਤਿ ਸ਼੍ਰੀ ਅਕਾਲ ਬੇਟਾ, ਕੀ ਹਾਲ ਚਾਲ ਨੇ? ਬਹੁਤ ਵਧੀਆ, ਹੋਰ ਤੂੰ ਸੁਣਾ, ਠੀਕ ਠਾਕ?
ਹਾਂਜੀ ਹਾਂਜੀ, ਠੀਕ ਹੈ ਮੈਂ।
ਅੱਛਾ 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 ਅੱਛਾ, ਹੋਰ ਕਿੰਨੇ ਕੁ ਵਜੇ ਪਹੁੰਚ ਗਈ ਸੀ?
ਅਸੀਂ ਪਹੁੰਚ ਗਏ, 2 ਵਜੇ ਪਹੁੰਚ ਗਏ ਸਾਂ ਮੰਮਾ।
ਚਲ ਫਿਰ ਤਾਂ ਠੀਕ ਹੈ, ਰੋਟੀ ਦਾ ਟਾਈਮ ਵਾਹਵਾ ਪਹੁੰਚ ਗਏ।
ਹਾਂਜੀ ਹਾਂਜੀ, ਰੋਟੀ ਤਾਂ ਪਹੁੰਚ ਗਏ, ਬੜੀ ਭੁੱਖ ਲੱਗੀ ਸੀ ਸਗੋਂ ਆਉਂਦਿਆਂ ਹੀ ਰੋਟੀ ਖਾਧੀ ਆਪਾਂ।
ਆਹੋ ਜੀ, ਠੀਕ ਨੇ ਮੰਮੀ ਹੁਣ, ਠੀਕ ਨੇ?
ਹਾਂਜੀ ਹਾਂਜੀ, ਠੀਕ ਆ। ਤੇ ਤੁਸੀਂ ਸੁਣਾਓ, ਤੁਹਾਡਾ ਕੀ ਹਾਲ ਹੈ?
ਹਾਂ, ਮੈਂ ਠੀਕ ਆ ਬੱਚੇ। ਮੈਨੂੰ ਤੇ ਘਰ ਹੀ ਖਾਣ ਨੂੰ ਪੈਂਦਾ ਪਿਆ ਕੱਲਮ ਕੱਲੀ। ਜਸਬੀਰ ਕਮਰੇ 'ਚ ਏ, ਉਹ ਪਤਾ ਨਹੀਂ ਸੋ ਗਈ ਏ ਤੇ ਸਿਮਰਤ ਅਜੇ ਆਈ ਨਹੀਂ ਉਹ ਕਾਲਜ ਤੋਂ।
ਅੱਛਾ।
ਤੇ ਮੈਨੂੰ ਤੇ ਘਰ ਖਾਣ ਨੂੰ ਪਿਆ ਪੈਂਦਾ, ਮੈਨੂੰ ਤੇ ਘਰ ਕੋਈ ਚੰਗਾ ਕੋਈ ਜੀ ਨਹੀਂ ਪਿਆ ਨਜ਼ਰ ਆਉਂਦਾ।
ਆਹੋ, ਤੇ ਅੱਗੇ ਮੈਂ ਹੁੰਦੀ ਆ ਤੇ ਚਲੋ ਗੱਲਾਂ ਬਾਤਾਂ ਆਪਾਂ ਕਰਦੇ ਰਹਿੰਦੇ ਆ। ਹੁਣ ਮੈਨੂੰ ਵੀ ਮਜਬੂਰੀ ਸੀ ਵੀ ਮੰਮੀ ਠੀਕ ਨਹੀਂ, ਮੈਂ ਕਿਹਾ ਚੱਲ ਪਤਾ ਲੈ ਆਵਾਂ, ਸ਼ੰਮੀ ਦਾ ਵਿਆਹ ਤੇ ਹੁਣ ਹੋ ਗਿਆ ਵਾ। ਹਾਂ, ਸੁਣਾਓ ਸੱਚੇ, ਸ਼ੰਮੀ ਦਾ ਕੀ ਹਾਲ ਜੀ?
ਹੂੰ। ਸ਼ੰਮੀ ਠੀਕ ਹੈ, ਸ਼ੰਮੀ ਦਾ ਫੋਨ ਆਇਆ ਸੀ ਸਵੇਰੇ ਤੇ ਠੀਕ ਠਾਕ ਹੈ ਹਾਂ ਹਾਂ, ਠੀਕ ਹੈ।
ਅੱਛਾ, ਆਇਆ ਸੀ।
ਮੈਂ ਕਿਵੇਂ ਉਹ ਜਦੋਂ ਹੈਗੀ ਸੀ ਨਾ ਤੇ ਅਸੀਂ ਉਹਨੂੰ ਡਾਂਟਦੇ ਸਾਂ ਤੇ ਕਦੀ ਉਹਨੂੰ ਗੁੱਸੇ ਹੋ ਲੈਣਾ, ਕਦੀ ਕੁਛ ਕਹਿ ਲੈਣਾ, ਕਦੀ ਪਿਆਰ ਕਰ ਲੈਣਾ, ਕਦੀ ਫਿਰ ਲੜ ਲੈਣਾ।
ਚਲ ਖੁਸ਼। ਹਾਂ।
ਤੇ ਹੁਣ ਕੁੜੀ ਜਦੋਂ ਵਿਆਹੀ ਗਈ ਨਾ, ਹੁਣ ਪਤਾ ਲੱਗਦਾ ਪਿਆ ਵੀ ਧੀਆਂ ਦੀ ਕਿੰਨੀ ਕਦਰ ਹੁੰਦੀ ਘਰ 'ਚ।
ਹਾਂਜੀ। ਹਾਂ, ਖੁਸ਼ ਸੀ ਉੱਥੇ ਉੱਤੇ ਸ਼ੰਮੀ?
ਹਾਂ, ਖੁਸ਼ ਸੀ ਪੂਰੀ। ਪੁੱਛਦੀ ਪਈ, ਹਾਂ, ਪੁੱਛਦੀ ਪਈ ਸੀ।
ਅੱਛਾ, ਚਲੋ ਸ਼ੁਕਰ ਹੈ, ਸ਼ੁਕਰ ਹੈ ਮਾਲਕ ਦਾ ਨਾ ਵੀ ਉਹਨੂੰ ਚੰਗਾ ਵਰ ਘਰ, ਸਹੁਰੇ ਪਰਿਵਾਰ ਚੰਗਾ ਮਿਲ ਗਿਆ ਨਾ ਵੀ। ਚਲੋ ਇਹਦੇ ਚਿਹਰੇ ਤੇ ਵੀ ਥੋੜ੍ਹਾ ਹਾਸਾ ਆਇਆ।
ਸਹੀ ਗੱਲ ਹੈ। ਸਹੀ ਗੱਲ। ਉਹਦੇ ਚਿਹਰੇ ਤੇ ਹਾਸਾ ਆ ਗਿਆ ਨਾ, ਸਾਡੇ ਚਿਹਰੇ ਤੇ ਹਾਸਾ ਨਹੀਂ ਨਾ ਹੈਗਾ।
ਤੇ ਮੈਨੂੰ ਵਿਚਾਰੀ
ਉਹ ਜੇ ਧੀ ਤੋਰੀ ਹੈ ਤੇ ਨੂੰਹ ਵੀ ਪੇਕੇ ਤੁਰ ਪਈ ਹੈ।
ਕੋਈ ਨੀ, ਮੈਂ ਆ ਜਾਣਾ, ਬਸ ਇੱਕ ਦਿਨ ਹੀ ਰਹਿਣਾ ਮੰਮਾ, ਮੈਂ ਆ ਜਾਣਾ ਵਾ।
ਚਲ ਆ ਜੀ ਜਲਦੀ ਜਲਦੀ ਹੁਣ ਤੂੰ।
ਤੇ ਤੇ ਰੋਟੀ ਰਾਟੀ ਖਾ ਲਿਓ ਟਾਈਮ ਤੇ, ਚਾਚੀ ਜੀ ਨੂੰ ਵੀ ਖਵਾ ਦਿਓ।
ਹਾਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਹੋਰ ਲੱਕੀ ਕਿੱਥੇ ਗਿਆ ਹੋਇਆ?
ਤੇ ਸਿਮਰਤ ਗਈ ਹੈ ਕਾਲਜ?
ਹੈਂ?
ਸਿਮਰਤ ਕਾਲਜ ਗਈ ਆ?
ਹਾਂ, ਆਈ ਨਹੀਂ ਹਜੇ। ਮੈਂ ਸਮਾਂ ਦੀ ਵੇਖਦੀ ਪਈ ਸਾਂ, ਅਜੇ ਤੱਕ ਤੇ ਆਈ ਕੋਈ ਨਹੀਂ। ਉਹ ਕਰਦੀ ਆ ਉਹਨੂੰ, ਆ ਤੇਰਾ ਫੋਨ ਕੱਟ ਕੇ ਨਾ ਤੇ ਫਿਰ ਉਹਨੂੰ ਫੋਨ ਲਾਨੀ ਆ ਵੀ ਕਿੱਥੇ ਰਹਿ ਗਈ ਏ ਤੂੰ।
ਉਹਦੀਆਂ ਵੀ ਕਲਾਸਿਸ ਹੁੰਦੀਆਂ ਨਾ ਐਕਸਟਰਾ ਐਕਸਟਰਾ ਕਲਾਸ ਲਵਾਉਣ ਲੱਗ ਪਈ ਹੋਣੀ ਨਾ, ਤਾਂ ਲੇਟ ਹੋ ਗਈ। ਤੇ ਟੈਨਸ਼ਨ ਨਾ ਲਓ, ਕੋਈ ਨਹੀਂ, ਆ ਜਾਂਦੀ ਹੈ।
ਮੇਰੀ ਗੱਲ ਸੁਣ, ਜੇ ਮੰਮੀ ਦੀ ਜ਼ਿਆਦਾ ਤਬੀਅਤ ਖਰਾਬ ਹੈ ਤੇ ਮੰਮੀ ਨੂੰ ਨਾਲ ਲਿਆ ਇੱਥੇ।
ਤੇ ਨਹੀਂ, ਉਹਨਾਂ ਨੇ ਨਹੀਂ ਆਉਣਾ ਹੈਗਾ, ਬਸ ਹੁਣ ਕਹਿੰਦੇ ਤੂੰ ਮਿਲ ਜਾਂਦੀ ਹੈ ਨਾ, ਬਸ ਮੈਂ ਠੀਕ ਹੋ ਜਾਣਾ ਹੁਣ।
ਲੈ।
ਮੈਂ ਕਿਹਾ ਚੱਲ ਇੱਕ ਅੱਧਾ ਦਿਨ ਲਾ ਜਾਂਦੀ ਆ ਤੇ ਮੈਂ ਇਹਨਾਂ ਨੂੰ ਨਾਲ ਹੀ, ਮੈਂ ਕਹਿੰਦੇ ਮੈਂ ਤੈਨੂੰ ਛੱਡ ਕੇ ਚੱਲ ਜਾਣਾ, ਮੈਂ ਕਿਹਾ ਰਹੋ ਹੁਣ ਤੁਸੀਂ, ਆਪਾਂ ਚੱਲੀ ਜਾਣਾ।
ਹੂੰ। ਨਹੀਂ ਨਹੀਂ ਨਹੀਂ, ਤੂੰ ਲੱਕੀ ਨੂੰ ਉੱਥੇ ਹੀ ਰੱਖ ਨਾਲ, ਇਕੱਠੇ ਹੀ ਆਏ ਦੋਵੇਂ ਜੀ।
ਹਾਂ, ਤਾਂ ਹੀ ਤੇ ਮੈਂ ਕਹਿ ਆ, ਮੈਂ ਕਿਹਾ ਕੱਲ ਦਾ ਦਿਨ ਹੈ, ਆਪਾਂ ਪਰਸੋਂ ਚੱਲ ਜਾਂਗੇ। ਮੈਂ ਕਿਹਾ ਹੁਣ ਇਕੱਠੇ ਜਾਵਾਂਗੇ ਆਪਾਂ,
ਮੰਮੀ।
ਹਾਂ, ਆ ਗਈ ਸਿਮਰਤ?
ਇੱਕ ਦਿਨ ਦੀ ਤੇ ਗੱਲ ਆ।
ਆ ਗਈ ਹੈ ਸਿਮਰਤ।
ਹਾਂਜੀ,
ਹਾਂ।
ਅੱਛਾ ਅੱਛਾ,
ਆ ਗਈ।
ਚੱਲ, ਹਾਂ, ਚੱਲ ਠੀਕ ਹੈ, ਮੈਂ ਕਰਨੀ ਹੁਣੇ ਫੋਨ ਤੈਨੂੰ ਫਿਰ।
ਚਲੋ ਦੋ ਉਹਨੂੰ ਪਾਣੀ ਪੂਣੀ ਦੋ ਨਾ ਚਾਹ
ਠੀਕ ਆ, ਠੀਕ।
ਆਪਣਾ ਧਿਆਨ ਰੱਖਿਓ, ਠੀਕ ਹੈ ਮੰਮਾ?
ਠੀਕ ਹੈ, ਠੀਕ ਹੈ ਮੇਰਾ ਬੱਚਾ, ਠੀਕ ਹੈ, ਠੀਕ। Okay, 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 okay.
Okay okay okay.
ਸੀਮਾ ਭਾਬੀ ਪਹੁੰਚ ਗਏ?
ਹਾਂ, ਪਹੁੰਚ ਗਈ। ਹਾਂ, ਪਹੁੰਚ ਗਈ ਹੈ, ਠੀਕ ਠਾਕ। ਇੰਨਾ ਟਾਈਮ ਸਿਮਰਤ?
ਮੰਮੀ, ਲੇਟ ਜ਼ਿਆਦਾ ਹੋ ਗਈ।
ਕੁਝ ਜ਼ਿਆਦਾ ਹੀ ਨਹੀਂ ਲੇਟ ਹੋ ਗਈ ਤੂੰ? ਟਾਈਮ ਵੇਖੀ ਕਿੰਨਾ ਹੋ ਗਿਆ?
ਮੈਂ ਨਾ ਥੱਕ ਬੜਾ ਗਈ, ਮੈਂ ਰੈਸਟ ਕਰ ਲਾਂ।
ਕੀ ਗੱਲ, ਤੇਰੀ ਤਬੀਅਤ ਠੀਕ ਹੈ?
ਹਾਂ, ਮੈਨੂੰ ਕੀ ਨਾ।
ਕੁਝ ਖਾਧਾ ਖੁੱਦਾ ਸੀ ਉੱਥੇ ਕਿ ਨਹੀਂ?
ਖਾਧਾ ਸੀ ਮੈਂ।
ਕੀ ਖਾਧਾ ਸੀ?
ਕੁਝ ਖਾਧਾ ਹੀ।
ਸ਼ਕਲ ਤੋਂ ਤੇ 12 ਵਜੇ ਪਏ ਨੇ।
ਏਦਾਂ ਦੀ ਨਹੀਂ ਕੋਈ ਗੱਲ ਮੰਮਾ, ਮੈਂ ਰੈਸਟ ਕਰਕੇ ਆਉਣੀ। ਚਲੋ ਚਲੋ।
ਤੂੰ ਰੈਸਟ ਰੁਸਟ ਬਹਿ ਤੂੰ ਮੇਰੇ ਕੋਲ ਤੇ ਮੈਂ ਉਦਾਸ ਹੋਈ ਪਈ ਹਾਂ ਸਵੇਰ ਦੀ। ਕੱਲਮ ਕੱਲੀ ਤੇਰੀ ਸੁੱਤੀ ਪਈ ਹੈ ਜਸਬੀਰ ਵੀ। ਉਹ ਮੈਨੂੰ ਲੱਗਦਾ ਠੀਕ ਨਹੀਂ ਹੋਣੀ ਵਿਚਾਰੀ, ਤਾਂ ਹੀ ਉਹ ਵੀ ਫਿਰ ਠੀਕ ਠਾਕ ਹੁੰਦੀ ਵਿਆਹ ਦੇ ਕੰਮ ਕੁਮ ਕਰਕੇ ਥੱਕ ਗਈ ਹੈ ਨਾ, ਤੇ ਮੈਂ ਵੀ ਉਹਨੂੰ ਉਠਾਇਆ ਨਹੀਂ।
ਉਹਨਾਂ ਨੂੰ ਕੀ ਹੋਇਆ?
ਮੈਂ ਕਿਹਾ ਚੱਲ ਸੋ ਲੈ ਦੋ ਘੜੀਆਂ ਤੂੰ ਵੀ। ਤੇ ਮੇਰੇ ਤੇ ਜੀ ਨਹੀਂ ਲੱਗਦਾ ਪਿਆ, ਮੈਨੂੰ ਤੇ ਘਰ ਖਾਣ ਨੂੰ ਪੈਂਦਾ ਪਿਆ। ਤੈਨੂੰ ਸੌਣ ਜ਼ਿਆਦਾ ਕਾਹਲ ਨਹੀਂ ਪਈ ਹੋਈ? ਪਹਿਲੇ ਜਿਵੇਂ ਭੱਜੀ ਫਿਰਦੀ ਸੀ ਘਰੇ, ਸ਼ਰਾਰਤਾਂ ਕਰਦੀ ਸੀ, ਹੁਣ ਕੀ ਹੋ ਗਿਆ? ਸਿਮਰਤ, ਜਿਵੇਂ ਪਹਿਲੇ ਘਰ 'ਚ ਭੱਜੀ ਫਿਰਦੀ ਸੀ ਨਾ, ਸ਼ਰਾਰਤਾਂ ਕਰਦੀ ਸੀ, ਆਂਦੇ ਜਾਂਦੇ ਉਹਨੂੰ ਥੱਪੜ ਮਾਰ ਜਾ, ਉਹਨੂੰ ਥੱਪੜ ਮਾਰ ਜਾ, ਉਵੇਂ ਦੀ ਸ਼ਰਾਰਤਾਂ ਕਰ।
ਓਹੋ ਮੰਮੀ, ਪਹਿਲਾਂ ਦੀਦੀ ਹੁੰਦੇ ਸੀ ਤੇ ਉਹਨਾਂ ਨਾਲ ਮੇਰਾ ਦਿਲ ਲੱਗਾ ਰਹਿੰਦਾ ਹੁੰਦਾ ਸੀ, ਕਦੀ ਆਹ ਕਰ ਲਾ, ਕਦੀ ਉਹ ਕਰ ਲਾ, ਕਦੀ ਉਹਨਾਂ ਨੂੰ ਕੋਈ ਕੰਮ ਕਹਿ ਲਾ। ਹੁਣ ਮੈਂ ਕਿੰਨਾ ਸ਼ਰਾਰਤਾਂ ਕਰਾਂ, ਤੁਹਾਡੇ ਨਾਲ ਸ਼ਰਾਰਤਾਂ ਕਰਾਂ?
ਹੂੰ।
ਛੱਡੋ ਮੰਮੀ, ਐਵੇਂ ਜਾਣ ਕੇ ਹੀ।
ਤੇ ਫਿਰ ਦੀਦੀ ਨੂੰ ਵਾਪਸ ਲੈ ਆਈਏ ਇੱਥੇ?
ਨਹੀਂ ਨਹੀਂ ਮੰਮੀ, ਦੀਦੀ ਤੇ ਆਪਣੇ ਘਰੇ ਬਹੁਤ ਖੁਸ਼ ਆ।
ਹਾਂ, ਤੇ ਫਿਰ ਆਪਾਂ ਖੁਸ਼ ਨਹੀਂ ਨਾ ਹੈਗੇ। ਦੀਦੀ ਤੇ ਉੱਥੇ ਜਾ ਕੇ ਖੁਸ਼ ਹੋ ਗਈ, ਸਾਡਾ ਤੇ ਘਰ ਸੁੰਨਾ ਹੋ ਗਿਆ ਨਾ ਉਹਦੇ ਬਿਨਾਂ।
ਏਦਾਂ ਦੀ ਥੋੜੀ ਕੋਈ ਗੱਲ ਹੈਗੀ ਯਾਰ।
ਤੇ ਫਿਰ ਤੇ ਫਿਰ ਤੂੰ ਉਹਦੀਆਂ ਵੀ ਸ਼ਰਾਰਤਾਂ ਤੂੰ ਕਰਦੀ, ਆਪਣੀਆਂ ਵੀ ਤੂੰ ਕਰ।
ਮੈਂ ਜੋ ਹੈਗੀ ਅਜੇ ਇੱਥੇ। ਉਹ ਛੱਡੋ ਮੰਮੀ ਫਾਲਤੂ ਦੀਆਂ ਗੱਲਾਂ, ਮੈਂ ਰੈਸਟ ਕਰਨ ਜਾਵਾਂ ਹੁਣ।
ਅੱਛਾ, ਮੇਰੀ ਗੱਲ ਸੁਣ।
ਹਾਂਜੀ।
ਇੱਕ ਰਿਸ਼ਤਾ ਆਇਆ ਤੇਰੇ ਵਾਸਤੇ, ਕਰਦੀ ਹੈ ਵਿਆਹ?
ਮੰਮੀ, ਮੈਂ ਅਜੇ ਵਿਆਹ ਨਹੀਂ ਕਰਾਉਣਾ।
ਬੜਾ ਸੋਹਣਾ ਮੁੰਡਾ ਈ।
ਮੈਂ ਨਹੀਂ ਵਿਆਹ ਕਰਾਉਣਾ ਅਜੇ।
ਕਿਉਂ, ਹੁਣ ਕੀ ਹੋ ਗਿਆ? ਉਹ ਹੁਣ ਤੇ ਤੂੰ ਕਹਿੰਦੀ ਸੀ ਮੈਂ ਵਿਆਹ ਕਰਨਾ, ਤੇ ਹੁਣ ਤੂੰ ਕਹਿੰਦੀ ਮੈਂ ਵਿਆਹ ਨਹੀਂ ਕਰਨਾ।
ਵਾਹ ਮੰਮੀ, ਤੁਸੀਂ ਬੜੇ ਚਲਾਕ ਜੇ। ਹੁਣੇ ਮੈਨੂੰ ਕਹਿੰਦੇ ਸੀ ਕਿ ਪੂਰੇ ਘਰ ਸੁੰਨਾ ਪਿਆ ਵਾ, ਤੂੰ ਸ਼ਰਾਰਤਾਂ ਨਹੀਂ ਕਰਦੀ, ਤੇ ਅਜੇ ਦੀਦੀ ਨੂੰ ਗਏ ਨੂੰ ਦੋ ਤੇ ਦਿਨ ਵੀ ਨਹੀਂ ਹੋਏ ਤੇ ਤੁਸੀਂ ਮੈਨੂੰ ਕੱਢਣ ਦੀ ਤਿਆਰੀਆਂ 'ਚ ਜੇ। ਛੱਡੋ ਯਾਰ।
ਸਿਮਰਤ,
ਮੈਂ ਨਾ ਚੱਲੀ ਅੰਦਰ।
ਮੇਰੀ ਗੱਲ ਸੁਣ ਬਾਊ, ਕਾਕੇ, ਮਾਵਾਂ ਧੀਆਂ ਨੂੰ ਕੱਢਦੀਆਂ ਨੇ ਕੋਈ?
ਨਹੀਂ ਮੰਮੀ, ਮੈਂ ਚੱਲੀ ਅੰਦਰ ਹੁਣ।
ਲੈ, ਵੇਖੋ ਜੀ ਇਹਦੇ ਨਖਰੇ, ਇਹ ਤਾਂ ਕੁਝ ਜ਼ਿਆਦਾ ਹੀ ਨਖਰੇ ਕਰਨ ਲੱਗ ਪਈ ਹੈ।
ਸਿਮਰਤ, ਕਿੱਧਰ ਜਾਣ ਡਈ ਆ? ਆ ਗਈ ਕਾਲਜ ਤੋਂ? ਬਸ ਇਹਨੂੰ ਤਾਂ ਨੀਂਦ ਹੀ ਚੜੀ ਰਹਿੰਦੀ ਆ। ਕਿਤਰਾ ਭੱਜ ਕੇ।
ਕਿੱਥੇ ਸੁੜਿਆ ਗਈ ਸੀ?
ਕੁਝ ਨਹੀਂ, ਮੈਂ ਬਸ ਥੋੜੀ ਦੇਰ ਰੈਸਟ ਕਰਨ ਡਈ ਸੀ, ਮੇਰਾ ਸਿਰ ਬੜਾ ਦਰਦ ਕਰਨ ਡਿਆ ਸੀ, ਗੋਲੀ ਖਾ ਕੇ ਸੁੱਤੀ ਸੀ।
ਮੈਂ ਗਈ ਸੀ ਕਮਰੇ, ਤੂੰ ਸੁੱਤੀ ਪਈ ਸੀ, ਮੈਂ ਕਿਹਾ ਸੋ ਸੋ।
ਅੱਛਾ, ਸ਼ੰਮੀ ਦਾ ਫੋਨ ਆਇਆ ਸੀ?
ਆਇਆ ਸੀ।
ਠੀਕ ਹੈ ਨਾ? ਮੈਂ ਫੋਨ ਕੀਤਾ ਸੀ।
ਹਾਂ।
ਪਰ ਮੈਂ ਰਣਜੀਤ ਨੂੰ ਕੀਤਾ ਸੀ, ਕਿਉਂਕਿ ਪਹਿਲਾਂ ਤਾਂ ਉਹਦੀ ਸੱਸ ਦੇ ਫੋਨ ਤੇ ਕੀਤਾ ਤੇ ਉਹਦੀ ਸੱਸ ਨੇ ਮੇਰੇ ਨਾਲ ਗੱਲਬਾਤ ਕਰ ਲਈ, ਬਾਅਦ ਚ ਰਣਜੀਤ ਨਾਲ ਕਰ ਲਈ। ਮੇਰੀ ਤਾਂ ਗੱਲ ਹੀ ਨਹੀਂ ਹੋਈ ਸ਼ੰਮੀ ਨਾਲ। ਉਹਦੇ ਕੋਲ ਕਿਹੜਾ ਨਾਲੇ ਫੋਨ ਹੈਗਾ।
ਨਹੀਂ, ਪਰ ਅੱਜ ਤੇ ਮੈਂ ਹੁਣੇ ਰਣਜੀਤ ਦੇ ਫੋਨ ਤੋਂ ਉਹਨੂੰ ਆਇਆ ਸੀ, ਮੈਂ ਤੇ ਕੀਤੀ ਗੱਲ, ਬੜੀ ਸੋਹਣੀ ਗੱਲ ਹੋਈ ਮੇਰੀ ਤੇ।
ਸ਼ਾਇਦ ਹੋ ਸਕਦਾ ਰਣਜੀਤ ਬਾਹਰ ਹੋਵੇ। ਚਲੋ ਭੈਣ ਜੀ।
ਖੁਸ਼ ਸੀ ਮੈਂ ਤਾਂ।
ਬੜੀ ਖੁਸ਼ ਹੈ ਕਿ ਸ਼ੰਮੀ, ਤੁਹਾਨੂੰ ਪਤਾ ਉਹ ਲਾਲ ਰੰਗ 'ਚ ਕਿੱਡੀ ਸੋਹਣੀ ਲੱਗਣ ਡਈ ਸੀ, ਕਿੱਡੀ ਜਚਣ ਡਈ ਸੀ, ਬਿਲਕੁਲ ਮੇਰੇ ਆਪਣੇ ਭਰਾ ਦਾ ਰੂਪ ਲੱਗਣ ਡਈ ਸੀ।
ਨਹੀਂ ਜਸਵੀਰ, ਮੈਂ ਤੇ ਉਹਨੂੰ ਅੱਖ ਭਰ ਕੇ ਨਹੀਂ ਵੇਖਿਆ। ਨਜ਼ਰ ਬੜੀ ਜਲਦੀ ਲੱਗਦੀ ਧੀਆਂ ਨੂੰ, ਇਹ ਹੱਸਦੀਆਂ ਹੀ ਚੰਗੀਆਂ ਲੱਗਦੀਆਂ ਨੇ। ਇਹ ਤੇ ਨਾ ਹੀ ਇਹਨਾਂ ਨੂੰ ਵੇਖੀਏ ਨਾ ਤੇ ਚੰਗਾ ਹੀ।
ਮੇਰੀ ਗੱਲ ਸੁਣੋ।
ਨਾਲ ਮੇਰੀ ਗੱਲ, ਇੱਕ ਗੱਲ ਸੁਣ ਸਕ, ਮੈਂ ਤੇਰੇ ਨਾਲ ਇੱਕ ਗੱਲ ਕਰ, ਤੇਰੀ ਗੱਲ ਮੈਂ ਕੱਟਣ ਲੱਗੀ ਹਾਂ, ਤੂੰ ਬਾਅਦ ਵਿੱਚ ਕਰ ਲਈ, ਪਹਿਲੇ ਮੇਰੀ ਗੱਲ ਸੁਣ ਲੈ, ਫਿਰ ਮੈਂ ਭੁੱਲ ਜਾਣਾ ਈ।
ਹਾਂਜੀ।
ਵਿਆਹ ਵਿੱਚ ਸਾਰਾ ਤੇ ਬਾਕੀ ਠੀਕ ਠਾਕ ਸੀ ਇੰਤਜ਼ਾਮ, ਸਭ ਕੁਝ ਵਧੀਆ ਹੁੰਦਾ ਪਿਆ ਸੀ। ਉਹਦੀ ਨਨਾਣ ਵੀ ਬੜੀ ਖੁਸ਼ ਸੀ ਉਹਦਾ।
ਨਨਾਣ, ਨਨਾਣ ਦਾ ਤੇ ਪੁੱਛੋ ਹੀ ਕੁਝ ਨਾ, ਇੰਨੀ ਚੰਗੀ।
ਨਹੀਂ, ਉਹਦਾ ਤੇ ਨਨਾਣ ਵੀ ਆ ਬੜੇ ਹਾਸੇ ਪਾਉਂਦਾ ਈ।
ਤੁਹਾਨੂੰ ਪਤਾ ਜਿਸ ਦਿਨ ਵੇਖਣ ਆਏ ਸੀ, ਹੈਨਾ, ਉਹ ਤਾਂ ਮੈਨੂੰ ਬਾਅਦ ਚੋਂ ਪਤਾ ਲੱਗਾ ਕਿ ਉਹਨੂੰ ਸ਼ਾਇਦ ਟੱਟੀਆਂ ਲੱਗੀਆਂ ਹੋਈਆਂ ਸੀ।
ਅੱਛਾ।
ਆਹੋ।
ਤੇ ਪਰ ਸਮੋਸਾ ਤੇ ਫਿਰ ਵੀ ਖਾ ਲਿਆ ਸੀ, ਹੈ ਨਾ?
ਸਮੋਸਾ ਇੱਕ ਨਹੀਂ ਸੀ ਖਾਦਾ, ਪੰਜ ਖਾਦੇ ਸੀ ਜੇ।
ਤੂੰ ਇਹ ਵੇਖੀ ਜਾਂਦੀ ਸੀ?
ਹਾਂ।
ਪਾਗਲ ਜੀ ਨਾ ਹੋਵੇ ਤਾਂ।
ਭੈਣ ਜੀ, ਵਿਆਹ ਵਾਲਾ ਸੀਨ ਵੇਖਣਾ ਸੀ ਤੁਸੀਂ, ਉਹ ਵੀਡੀਓ ਤੇ ਤਾਂ ਮੈਂ ਵਿਖਾਨੀ ਹੁਣੇ, ਵੀਡੀਓ ਆ ਗਈਆਂ ਜੇ।
ਨਹੀਂ
ਕੱਲੇ ਨੇ ਟੇਬਲ ਲਾਇਆ ਤੇ ਵੇਟਰਾਂ ਦੀ ਉਹਨੇ ਐ ਲਾਈਨ ਬਣਾਈ ਹੋਈ ਸੀ ਤੇ ਮੁੱਛਾਂ ਨੂੰ ਵੱਟ ਚੜ ਕੇ ਕਹਿੰਦਾ, ਮੈਂ ਅਖੇ ਪ੍ਰਾਹੁਣਾ ਜੇ, ਮੇਰੇ ਵੱਲ ਸੇਵਾ ਕਰੋ, ਮੇਰੀ ਸੇਵਾ। ਤੇ ਨਾਲੇ 40-50 ਤੇ ਆਪਣੇ ਬੰਦੇ ਹੀ ਲੈਂਦੇ ਸੀ ਉਹਨੇ।
ਇਹੀ ਤੇ ਇੱਕ ਮੌਕਾ ਹੁੰਦਾ ਕਿ ਕੋਈ ਸੇਵਾ ਭਾਵ ਵੇਖਦਾ ਕਿੰਨੀ ਕੀਤੀ, ਪਰਤ ਕੇ ਕਿੱਥੇ ਮੇਲ ਹੋਣੇ।
ਇਹ ਤੇ ਗੱਲ ਸਹੀ ਹੈ।
ਹੈਨਾ? ਕੁੜੀਆਂ ਮੁੰਡੇ ਨੇ ਤੇ ਵਰਤਦੇ ਰਹਿਣਾ, ਧੀਆਂ ਨੇ ਆਂਦੇ ਵੀ ਰਹਿਣਾ ਤੇ ਜਾਂਦੇ ਵੀ ਰਹਿਣਾ।
ਪਰ ਹੈਗਾ ਨਾ ਥੋੜਾ ਜਿਹਾ ਹੋਰ ਸੁਭਾਅ ਦਾ ਜੇ, ਮਿੰਟ ਬਾਅਦ ਮੁੰਦਰੀ ਪਾ ਕੇ ਨਾ ਇੰਜ ਇੰਜ ਕਰੀ ਫਿਰਦਾ ਸੀ, ਇੰਜ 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 ਮੁੰਦਰੀ ਕਰੇ ਨਾ।
ਉਹ ਇੰਜ ਨਹੀਂ ਸੀ ਕਰਦਾ, ਮੈਂ ਉਹ ਖਾਂਦਾ ਪਿਆ ਸੀ, ਮੈਨੂੰ ਅੰਗੂਠੀ ਪਈ ਤੇ ਪੁੱਛੋ। ਉਹ ਤਾਂ ਇਹ ਕਰਦਾ।
ਚਲੋ ਦੱਸੋ, ਨਹੀਂ ਤਾਂ ਗੱਲਾਂ ਭੁੱਲਣੀਆਂ ਨਹੀਂ ਹੈਗੀਆਂ।
ਮੈਂ ਕਹਿੰਦੀ ਸੀ, ਮੈਨੂੰ ਉਹਦੀ ਸੱਸ ਨਹੀਂ ਖੁਸ਼ ਲੱਗੀ ਵਿੱਚ।
ਹਾਂ। ਹਾਂ ਭੈਣ ਜੀ, ਇਹ ਗੱਲ ਤਾਂ ਮੈਂ ਵੀ ਨੋਟ ਕੀਤੀ। ਜਦੋਂ ਮਿਲਣੀ ਕੀਤੀ ਨਾ ਆਪਾਂ, ਉਹਨੂੰ ਟੋਪਸ ਤੁਸੀਂ ਫੜਾਏ ਤੇ ਟੋਪਸਾਂ ਵੱਲ ਇੰਜ ਇੰਜ ਕਰਕੇ ਵੇਖੀ ਜਾਵੇ, ਤੇ ਬਾਅਦ ਚ ਜਿਹੜੀ ਆਪਾਂ ਉਹਦੀ ਕੁੜੀ ਨੂੰ ਮਿਲਣੀ ਤੇ ਟੋਪਸ ਪਾਏ, ਉਹਦੇ ਹੱਥੋਂ ਫੜ ਕੇ ਤੇ ਆਪਣੇ ਪਰਸ 'ਚ ਪਾ ਲਏ, ਤੇ ਉਹ ਵੀ ਇੰਜ ਇੰਜ ਕਰਕੇ ਵੇਖਣ ਡਈ।
ਆਹੋ। ਹੂੰ। ਨਹੀਂ, ਮੈਂ ਨਾ ਜਦੋਂ ਜਾਂਦੀ ਵੀ ਸੀ ਅੰਦਰ ਨੂੰ, ਪੈਲਸ ਦੇ ਅੰਦਰ ਨੂੰ, ਬਾਹਰ ਕੋਈ ਕੰਮ ਆਈ ਜਾਂਦੀ ਵੀ ਸੀ, ਤੇ ਇਹ ਨਾ ਕਿਸੇ ਨਾਲ ਖਲੋ ਕੇ, ਪਤਾ ਨਹੀਂ ਉਹਦੀ ਭੈਣ ਸੀ ਕਿ ਕੌਣ ਸੀ ਮੈਨੂੰ ਨਹੀਂ ਪਤਾ, ਕਿਸੇ ਨਾਲ ਖਲੋ ਕੇ ਗੱਲਾਂ ਕਰਦੀ ਵੀ ਸੀ ਕੋਈ। ਤੇ ਜਦੋਂ ਉਹਨੇ ਮੈਂ ਇੱਕਦਮ ਮੈਂ ਨਹੀਂ ਸੁਣਿਆ ਕੀ ਕਹਿੰਦੀ ਪਈ ਹੈ। ਮੈਂ ਜਦੋਂ ਕੋਲੋਂ ਲੰਘੀ ਨਾ ਤੇ ਇੱਕਦਮ ਚੁੱਪ ਕਰ ਗਈ ਤੇ ਗੱਲ ਪਲਟ ਗਈ ਤੇ ਦੋਨੋਂ ਡੱਬੀਆਂ ਇਹਨੇ ਹੱਥ 'ਚ ਫੜੀਆਂ ਹੋਈਆਂ ਸਨ। ਤੇ ਉਦੋਂ ਤੋਂ ਉਹਦਾ ਨਾ ਮਤਲਬ ਕਿ ਵੇਖਣ ਦਾ ਢੰਗ ਚੰਗਾ ਨਹੀਂ ਸੀ।
ਤੁਸੀਂ ਭੈਣ ਜੀ, ਫਿਰ ਆਪਾਂ ਚੱਲੀਏ ਸ਼ੰਮੀ ਵੱਲ, ਪੁੱਛ ਕੇ ਆਈਏ, ਕੁੜੀ ਨੂੰ ਕਿਤੇ ਵੱਧ ਘੱਟ ਨਾ ਕਰਦੀ ਹੋਵੇ ਕਿ ਚੀਜ਼ਾਂ ਹਲਕੀਆਂ ਪਾਈਆਂ।
ਜਸਵੀਰ, ਅਸੀਂ ਕੋਈ ਗਲਤ ਤੇ ਨਹੀਂ ਕੀਤਾ ਨਾ ਕੁਛ?
ਭੈਣ ਜੀ ਵੇਖੋ,
ਚੀਜ਼ ਹਲਕੀ ਤੇ ਨਹੀਂ ਪਈ ਕੁਛ?
ਗੱਲ ਹਲਕੀ ਭਾਰੀ ਦੀ ਨਹੀਂ ਹੈਗੀ, ਗੱਲ ਕੀ ਪਹੁੰਚ ਦੀ। ਸਾਡੀ ਜਿੰਨੀ ਭੈਣ ਜੀ ਪਹੁੰਚ ਸੀ ਆਪਾਂ ਕਰਤਾ।
ਨਹੀਂ ਜਸਵੀਰ,
ਆਪਾਂ ਉਹਨਾਂ ਦੀ ਹਰ ਗੱਲ ਤੇ ਖਰੇ ਤੇ ਨਹੀਂ ਨਾ ਉਤਰ ਸਕਦੇ। ਸਾਡਾ ਜਿੰਨਾ ਹੱਥ ਪਿਆ ਕਰਤਾ, ਤੇ ਕੋਈ ਵੀ ਭੈਣ ਜੀ ਧੀ ਵਾਲਾ ਮਾੜਾ ਨਹੀਂ ਕਰਦਾ, ਜਿਸ ਤਰ੍ਹਾਂ ਮਰਜ਼ੀ ਕਰੇ, ਭਾਵੇਂ ਔਖਾ ਹੋ ਕੇ ਕਰੇ, ਭਾਵੇਂ ਅਮੀਰ ਤੋਂ ਅਮੀਰ, ਗਰੀਬ ਤੋਂ ਗਰੀਬ।
ਧੀਆਂ ਵਾਲੇ ਦੇ ਹੱਥ ਹੀ ਜੋੜ ਸਕਦੇ ਨੇ ਤੇ ਸਾਡਾ ਤੇ ਹਮੇਸ਼ਾ ਹੀ ਸਿਰ ਝੁਕੇ ਹੋਏ ਨੇ ਵੀ ਆ ਦੇਖੋ ਸਾਡੇ ਕੋਲ ਤੇ ਆਏ ਜੇ।
ਬਸ ਭੈਣ ਜੀ।
ਨਾਲ ਜਿੰਨੇ ਧੀਆਂ ਦੇਤੀਆਂ ਨਾ ਜਸਵੀਰ, ਮੈਨੂੰ ਨਹੀਂ ਲੱਗਦਾ ਕਿ ਕਿਸੇ ਹੋਰ ਚੀਜ਼ ਦੀ ਗੁੰਜਾਇਸ਼ ਹੋਣੀ ਚਾਹੀਦੀ।
ਅੱਛਾ ਤੁਸੀਂ
ਤੇ ਸੱਚ ਉਹ ਕਾਲਜ ਸਿਮਰਤ, ਮੈਂ ਪੁੱਛਣਾ ਯਾਦ ਨਹੀਂ ਰਿਹਾ, ਤੇਰੇ ਨਾਲ ਗੱਲ ਹੋਈ, ਦੱਸਿਆ ਉਹਨੇ ਕਲਾਸਾਂ ਲਾਉਂਦੀ ਪਈ ਕਿ ਨਹੀਂ?
ਨਹੀਂ, ਮੇਰੇ ਨਾਲ ਤੇ ਕੋਈ ਇਹੋ ਜਿਹੀ ਗੱਲ ਹੋਈ। ਮੈਂ ਤੁਹਾਨੂੰ ਕੀ ਕਹਿਣ ਡਈ ਹਾਂ, ਆ ਤੁਸੀਂ ਜਿਹੜੀ ਗੱਲ ਦੱਸਤੀ ਨਾ, ਖਟਕਦੀ ਤੇ ਮੈਨੂੰ ਵੀ ਪਈ ਸੀ। ਤੇ ਆਪਾਂ ਸ਼ੰਮੀ ਵੱਲ ਨਾ ਚੱਲੀਏ ਹੁਣੇ?
ਹੁਣੇ?
ਹਾਂ।
ਕੱਲ ਚੱਲਾਂਗੇ ਹੁਣ। ਪਤਾ ਕੀ ਗੱਲ ਹੈ, ਹੁਣ ਘਰ ਵੀ ਕੋਈ ਨਹੀਂ, ਸਿਮਰਤ ਕੱਲੀ ਰਹਿ ਗਈ ਹੈ ਉੱਥੇ, ਤੇ ਕੱਲ ਹੋ ਗਏ ਨਾਲ ਹੁਣ ਚੰਗਾ ਨਹੀਂ ਲੱਗੀਦਾ ਇਸ ਟਾਈਮ ਜਾਂਦੇ ਕਿਸੇ ਦੇ ਘਰ ਵਿੱਚ, ਉਹਨਾਂ ਕਹਿਣਾ ਬਿਨਾਂ ਦੱਸੇ ਆ ਗਏ। ਪਹਿਲੇ ਕੱਲ ਫੋਨ ਕਰਕੇ ਪੁੱਛਾਂਗੇ, ਜੇ ਉਹਨਾਂ ਨੇ ਕਿਤੇ ਆਉਣ ਜਾਣ ਉਹਨਾਂ ਦਾ ਪ੍ਰੋਗਰਾਮ ਹੋਇਆ ਤੇ ਫਿਰ ਅਸੀਂ ਚੰਗਾ ਨਹੀਂ ਲੱਗੀਦਾ। ਜਦੋਂ ਫ੍ਰੀ ਹੋਣਗੇ ਅਸੀਂ ਉਦੋਂ ਜਾਵਾਂਗੇ। ਹੁਣ ਸਾਨੂੰ ਪਹਿਲਾਂ ਪਤਾ ਕੀ ਗੱਲ, ਟਾਈਮ ਲੈ ਕੇ ਜਾਣਾ ਪੈਣਾ ਕਰਨਾ।
ਠੀਕ ਹੈ ਭੈਣ ਜੀ।
ਹੁਣ ਉਹ ਗੱਲਾਂ ਨਹੀਂ ਹੈਗੀਆਂ ਜਸਵੀਰ।
ਵੇਖ ਲਓ ਭੈਣ ਜੀ, ਆਪਣੀ ਧੀ ਹੁੰਦੀ ਆ ਤੇ ਫਿਰ ਵੀ ਟਾਈਮ ਲੈ ਕੇ ਜਾਣਾ ਪੈਂਦਾ। ਚਲੋ ਬੈਠੋ, ਮੈਂ ਕੁਝ ਲੈ ਕੇ ਆਈ।
ਤੂੰ ਕੀ ਲੈ ਕੇ ਆਉਣਾ, ਬਹਿ ਜਾ, ਸਿਮਰਤ ਨੂੰ ਆਵਾਜ਼ ਮਾਰਦੇ ਉਹ ਲੈ ਆਈਏ, ਬਹਿ ਜਾ ਤੂੰ।
ਸੌਣ ਦੋ ਉਹ ਯਾਰ, ਸੌਣ ਦੋ।
ਸਹੀ ਗੱਲ ਕਹਿੰਦੀ ਜਸਬੀਰ, ਜਦੋਂ ਧੀਆਂ ਵਿਆਹੀਆਂ ਜਾਂਦੀਆਂ ਨੇ ਨਾ, ਫਿਰ ਟਾਈਮ ਹੀ ਲੈ ਕੇ ਜਾਣਾ ਹੁੰਦਾ। ਫਿਰ ਪੁੱਛੀਦਾ, ਬੇਟੇ ਕਿਤੇ ਜਾਣਾ ਤੇ ਨਹੀਂ, ਅਸੀਂ ਆਉਣਾ ਸੀ ਮਿਲਣ ਵਾਸਤੇ। ਜੇ ਉਹ ਕਹਿ ਦੇਣਗੇ ਮੰਮਾ ਆ ਜਾਓ ਤੁਸੀਂ, ਤੇ ਫਿਰ ਜਾਵਾਂਗੇ। ਜੇ ਕਹਿਣਗੇ ਨਹੀਂ ਮੰਮੀ ਅਸੀਂ ਥੋੜ੍ਹੇ ਬਿਜ਼ੀ ਹਾਂ, ਤੇ ਫਿਰ ਜਾਂਦੀ ਤਿਆਰੀ ਕੀਤੀ ਵੀ ਰਹਿਣੀ ਪੈਂਦੀ ਹੈ, ਕੋਈ ਨਹੀਂ ਫਿਰ ਚਲੇ ਜਾਵਾਂਗੇ।